ਡੀਪੀ ਸਾਹਿਬ ਪੰਜਾਬ ਜੀ ਸਰ ਅਗੱਤੀ ਮਾਮਲਾ ਤਾਂ ਨਹੀਂ ਕੀ ਕਰਉਂ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜਦਵ ਜੀ ਆਈਪੀਐਸ ਸਰਦਾਰ ਹਰਜੀਤ ਸਿੰਘ ਡੀਆਈਜੀ ਸਾਹਿਬ ਬਠਿੰਡਾ ਰੇ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਸਰਾਂ ਦੇ ਖਿਲਾਫ ਚੱਲਣ ਆਈ ਗਈ ਮਹਿੰਮ ਦੇ ਤਹਿਤ ਕੱਲ ਮਿਤੀ 23 ਇਕ 24 ਨੂੰ 25 ਨੂੰ ਜਿਹੜਾ ਰਾਮਾ ਪੁਲਿਸ ਵੱਲੋਂ ਇੱਕ ਜਿਹੜੀ ਕਤਲ ਦੇ ਦੋਸ਼ੀ ਨੂੰ ਜਿਹੜਾ ਹੈਗਾ ਉਹ ਅਰੈਸਟ ਕੀਤਾ ਹੈਗਾ ਇਹ ਕੱਲ ਹੀ ਇਹ ਜਿਹੜਾ ਕਤਲ ਹੈਗਾ ਕੱਲ ਸਵੇਰੇ 2:30 ਵਜੇ ਸਵੇਰੇ ਜਿਹੜਾ ਹੈਗਾ ਕਿਸੇ ਅਣਜਾਣ ਵਿਅਕਤੀ ਵੱਲੋਂ ਕੀਤਾ ਗਿਆ ਸੀਗਾ ਜਿਹਦੇ ਵਿੱਚ ਤੁਰਤ ਕਾਰਵਾਈ ਕਰਦੇ ਹੋਏ ਤੇ ਅਸੀਂ ਜਿਹੜੀਆਂ ਹੈਗੀਆਂ ਮੌਕੇ ਤੇ ਜਾ ਕੇ ਉਹਦਾ ਪਹਿਲਾਂ ਮੌਲਾਜਾ ਕੀਤਾ ਮੌਕੇ ਦੇ ਮੌਲਾਜਾ ਕਰਕੇ ਅਸੀਂ ਜਿਹੜਾ ਹੈਗਾ ਉੱਥੇ ਵੱਖ-ਵੱਖ ਟੀਮਾਂ ਬਣਾਈਆਂ ਟੀਮਾਂ ਬਣਾਉਣ ਤੋਂ ਬਾਅਦ ਜਿਹੜਾ ਹੈਗਾ ਅਸੀਂ ਰੈਡਾਂ ਕੀਤੀਆਂ ਤੇ ਟੈਕਨੀਕਲ ਐਵੀਡੈਂਸ ਇਕੱਠੀ ਕੀਤੀ ਤੇ ਫੁਟੇਜ ਵਗੈਰਾ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਹੈਗੀਆਂ ਉੱਥੇ ਜਿਹੜੇ ਸੀਸੀਟੀਵੀ ਕੈਮਰੇਜ ਦੀ ਉਹ ਬਰੋਲੀਆਂ ਜਿਹਦੀ ਪੂਰੀ ਤਰ੍ਹਾਂ ਤੇ ਤਫਤੀਸ਼ ਕਰਨ ਤੇ ਪਤਾ ਲੱਗਿਆ ਵੀ ਇਹ ਜਿਹੜਾ ਹੈਗਾ ਇੱਕ ਜਿਹੜਾ ਮਲਕੀਤ ਸਿੰਘ ਨਾਮ ਦਾ ਵਿਅਕਤੀ ਸੀਗਾ ਜਿਹੜਾ ਮ੍ਰਿਤਕ ਇਹ ਜਿਹੜਾ ਹੈਗਾ ਇਹਨੂੰ ਜਗਤਾਰ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਜਿਹੜਾ ਉਹ ਕਤਲ ਕਰ ਦਿੱਤਾ ਇਹਨਾਂ ਦੀ ਜਿਹੜੀ ਹੈਗੀ ਹੈ ਵਜਾ ਰੰਜਿਸ਼ ਹੈ ਸੀਗੀ ਬੀਏ ਦੋਨੋਂ ਜਿਹੜੇ ਹੈਗੇ ਆ ਕਿਸੇ ਜਗ੍ਹਾ ਤੇ ਪਹਿਲਾਂ ਇਕੱਠੇ ਹੋਏ ਸੀਗੇ ਇੱਕ ਦਿਨ ਪਹਿਲਾਂ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਰਲ ਕੇ ਆਪਸ ਦੇ ਵਿੱਚ ਸ਼ਰਾਬ ਪੀਤੀ ਇਹਦੇ ਘਰ ਬੈ ਕੇ ਤੇ ਉਸ ਤੋਂ ਬਾਅਦ ਇਹਦੇ ਘਰ ਹੀ ਸੌਂਗੇ ਜਗਤਾਰ ਸਿੰਘ ਪੁੱਤਰ ਕਰਤਾਰ ਸਿੰਘ ਇਹ ਬਰਨਾਲੇ ਦਾ ਰਹਿਣ ਵਾਲਾ ਹੈਗਾ ਹਾਲ ਦੀ ਘੜੀ ਜਿਹੜਾ ਹੈਗਾ ਇਹ ਇੱਥੇ ਸਿੱਧੂ ਕਲੋਨੀ ਜਿਹੜਾ ਰਹਿ ਰਿਹਾ ਹੈਗਾ ਤੇ ਇਹਨੇ ਜਿਹੜਾ ਹੈਗਾ दारू ਪੀਤੀ ਇਹਨਾਂ ਨੇ ਇਕੱਠਿਆਂ ਨੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜੋ ਦੋਸ਼ੀ ਨੇ ਆਪਣੀ ਪੁਛਗਿੱਛ ਤੇ ਵਿੱਚ ਦੱਸਿਆ ਹੈਗਾ ਪ੍ਰਾਇਰ ਭਈ ਇਹਨੇ ਜਿਹੜਾ ਹੈਗਾ ਇਹਨੂੰ ਕਾਲਾ ਕਢਣੀਆ ਸ਼ੁਰੂ ਕਰ ਦਿੱਤੀਆਂ ਰਾਤ ਨੂੰ ਉੱਠ ਕੇ ਤੇ ਜਿਹਦੇ ਤੋਂ ਇਹਨੇ ਫਿਰ ਇਹਦੇ ਜਾ ਕੇ ਉੱਥੇ ਜਿਹੜਾ ਹਿੱਟ ਇੱਕ ਪਈ ਸੀਗੀ ਡळा ਤੇ ਉਹ ਚੱਕ ਕੇ ਇਹਦੇ ਸਿਰ ਦੇ ਵਿੱਚ ਮਾਰਿਆ ਤੇ ਸਿਰ ਦੇ ਵਿੱਚ ਮਾਰਨ ਨਾਲ ਇਹਦੀ ਮੌਤ ਹੋ ਗਈ। ਉਸ ਤੋਂ ਬਾਅਦ ਇਹਨੇ بڑا ਜਿਹੜਾ ਹੈਗਾ ਚਲਾਕੀ ਨਾਲ ਕੰਮ ਲੈਂਦੇ ਹੋਏ ਇਹਨੇ ਉਹਦੀ লাশ ਜਿਹੜੀ ਹੈਗੀ ਆ ਆਪਣੇ ਘਰ ਤੋਂ ਤੇ ਜਿਹੜਾ ਹੈਗਾ ਖਿੱਚ ਕੇ ਜਿਹੜੀ ਹੈਗੀ ਆ ਇਹ ਇਹ ਕਿ ਹੋਰ ਜਗ੍ਹਾ ਤੇ ਸੁੱਟ ਦਿੱਤੀ ਤਾਂ ਕਿ ਜਿਹੜਾ ਪੁਲਿਸ ਨੂੰ ਇਸ ਕੱਲ ਦਾ ਭੁਲੇਖਾ ਪੈ ਜਾਵੇ ਕਿ ਇਹ ਜਿਹੜਾ ਹੈਗਾ ਵੀ ਕਤਲ ਜਿਹੜਾ ਹੈਗਾ ਵੀ ਕਿਸੇ ਹੋਰ ਨੇ ਮਾਰਿਆ ਹੈਗਾ ਇਹਨੂੰ ਜਾਂ ਜਿਹੜਾ ਹੈਗਾ ਵੀ ਇਹ ਕੁਦਰਤੀ ਤੌਰ ਤੇ ਉੱਥੇ ਡਿੱਗ ਡੁੱਗ ਕੇ ਮਰਿਆ ਤੇ ਪਰ ਇਹ ਐਸਆਈ ਇੰਸਪੈਕਟਰ ਤਰਨਦੀਪ ਸਿੰਘ ਤੇ ਐਸਆਈ ਰਵਨੀ ਸਿੰਘ ਚੌਕੀ ਇੰਚਾਰਜ ਰਿਵੈਨਰੀ ਨੇ ਮੜੀ ਜਿਹੜੀ ਸੂਝ ਬੂਝ ਨਾਲ ਕੰਮ ਲੈਂਦੇ ਹੋਏ ਤੇ ਬੜੀ ਮਿਹਨਤ ਨਾਲ ਕੰਮ ਲੈਂਦੇ ਹੋਏ ਇਸ ਨੂੰ ਜਿਹੜਾ ਹੈਗਾ ਕਤਲ ਨੂੰ ਜਿਹੜਾ ਹੈਗਾ 2-3 ਘੰਟਿਆਂ ਦੇ ਵਿੱਚ ਹੀ ਜਿਹੜਾ ਹੈਗਾ ਇਹ ਹੱਲ ਕਰ ਦਿੱਤਾ ਹੈ। ਕਿਦੋਂ ਕੋਈ ਅਰੈਸਟ ਕਰ ਲਈ ਇਹਦੇ ਚ ਹਾਂ ਦੋਸ਼ੀ ਨੂੰ ਜਿਹੜਾ ਹੈਗਾ ਜਗਤਾਰ ਸਿੰਘ ਪੁੱਤਰ ਕਰਤਾਰ ਸਿੰਘ ਇਹ ਰੰਗੀਆਂ ਕੋਠਿਆਂ ਦਾ ਰਹਿਣ ਵਾਲਾ ਹੈਗਾ ਉੱਥੇ ਦਾ ਬਰਨਾਲੇ ਦਾ ਇਹਨੂੰ ਅਰੈਸਟ ਕਰ ਲਿਆ ਹੈਗਾ ਤੇ ਇਹਨੇ ਆਪਣੀ ਮੁੱਢਲੀ ਪੁਸ਼ਟੀ ਇਹ ਸਾਰੀਆਂ ਜਿਹੜੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਬਿਆਨ ਕੀਤੀਆਂ ਹੈਗੀਆਂ। ਕੋਈ ਪ੍ਰਾਨੀ ਰੰਜੀਤ ਸੀ ਇਹਨਾਂ ਲਈ ਜਾਂ ਉੱਥੇ ਤਾਲੂ ਕੀ ਕੀ ਇਹਨਾਂ ਨੇ ਲਾਈਟ ਕੋ ਮਾਰਕ ਨਹੀਂ ਇਹਨਾਂ ਤੇ ਰੰਜੀਤ ਕੁਛ ਨਹੀਂ ਸੀ ਕਿ ਇਹ ਇਕੱਠੇ ਇੱਕ ਦਿਨ ਪਹਿਲਾਂ ਹੀ ਇਕੱਠੇ ਹੋਏ ਸੀਗੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਜਿਹੜੀ ਮੋਢਲੀ ਪੁੱਛਕਿਚ ਜਿਹੜਾ ਹੈ ਇਹੀ ਸਾਹਮਣੇ ਆਇਆ ਵੀ ਇਹਨੂੰ ਕਾਲਾ ਕੱਢਣ ਲੱਗ ਗਿਆ ਤਰੁਪੀਕੇ ਤੇ ਇਹਨੇ ਰੋਕਣ ਦੀ ਕੋਸ਼ਿਸ਼ ਕੀਤੀ ਨਹੀਂ ਰੁਕਿਆ ਤਾਂ ਇਹਨੇ ਉਹਦੀ ਜਿਹੜੀ ਹੈਗੀ ਹੈ ਇਟ ਮਾਰ ਕੇ ਹੱਤਿਆ ਕਰ ਦਿੱਤੀ ਸਰ ਕੰਮ ਕੀ ਕਰਦੇ ਨੇ ਦੋਨੇ ਵਿਅਕਤੀ ਇਕੱਠੇ ਕੰਮ ਕਰਦੇ ਸੀਗੇ ਜਿਹੜਾ ਜਗਤਾਰ ਸਿੰਘ ਹੈਗਾ ਦੋਸ਼ੀ ਇਹ ਡ్రਾਈਵਰੀ ਟਰੈਕਟਰ ਡਰਾਈਵਰੀ ਕਰਦਾ ਹੈਗਾ ਇੱਥੇ ਤੇ ਉਹ ਜਿਹੜਾ ਬੰਦਾ ਹੈਗਾ ਉਹ ਵੀ ਲੇਬਰ ਵਗੈਰਾ ਦਾ ਕੰਮ ਕਰਦਾ ਸੀਗਾ ਤੇ ਉਹ ਜਿਹੜਾ ஜிா்ரா ரெனால